ਦੀਦੀ, ਇਹ ਕਰਨ ਲੱਗੇ ਜੇ?
ਪਨੀਰ ਬਣਾਉਣ ਲੱਗੀ ਪੂਜਾ।
ਪਨੀਰ?
ਹਾਂ।
ਉਹ ਕਾਹਦੇ ਵਾਸਤੇ?
ਮੈਂ ਕਿਹਾ ਚੱਲ ਮੰਮੀ ਆਈ ਆ ਤੇ ਰੋਟੀ ਨਾ ਬਣਾ ਲੈਨੇ ਆ।
ਲੈ ਦੱਸ, ਆਹ ਵੇਖੋ, ਮੈਂ ਰਾਇਤਾ ਪਾ ਕੇ ਹਟੀ ਆ, ਮੈਂ ਕਿਹਾ ਚੱਲ ਨਿਆਣੇ ਵੀ ਖੁਸ਼ ਹੋ ਕੇ ਖਾ ਲੈਣਗੇ ਰੋਟੀ। ਤੁਸੀਂ ਵੱਖਰਾ ਹੀ ਪਨੀਰ ਦਾ ਜੱਬ ਪਾ ਕੇ ਬਹਿ ਜਾਣ ਲੱਗੇ ਜੇ। ਨਾ ਨਾਲੇ ਮੰਮੀ ਕਿਹੜਾ ਨਵੀਂ ਆਈ ਆ? ਮੰਮੀ ਕੋਈ ਪਹਿਲੀ ਵਾਰੀ ਆਈ ਆ? ਅੱਗੇ ਵੀ ਮੰਮੀ ਉਹੀ ਆਉਂਦੀ ਆ। ਨਾਲੇ ਉਹਨਾਂ ਦਾ ਕੀ ਪਤਾ, ਉਹਨਾਂ ਨੇ ਮਹੀਨਾ ਰਹਿਣਾ ਇੱਥੇ ਕਿ ਦੋ ਮਹੀਨੇ ਰਹਿਣਾ ਵਾ। ਇਹ ਕਿਹੜਾ ਕੋਈ ਇੱਕ ਦੇ ਦਿਨ ਦੀ ਖੇਡ ਵਾ? ਮੈਂ ਤਾਂ ਕਹਿੰਦੀ ਹੱਦ ਹੀ ਹੋ ਗਈ ਆ ਤੁਹਾਡੇ ਵਾਲੀ।
ਚੱਲ ਕੋਈ ਗੱਲ ਨਹੀਂ ਪੂਜਾ, ਤੂੰ ਗਰਮ ਨਾ ਹੋ, ਮੈਂ ਨਹੀਂ ਬਣਾਉਂਦੀ।
ਦੱਸ, ਆ ਮਾੜੀ ਹੀ ਬਣਾਇਆ, ਮੈਂ ਰਾਇਤਾ ਬਣਾਇਆ ਹੀ ਆ। ਕਿੱਡੀ ਆਕੜ ਨਾਲ ਬਾਹਰ ਗਈ ਆ ਹੁਣ, ਜਾਣ ਦੇ। ਆ ਹੈਸੇ ਕਰਕੇ ਤੇ ਰੋਲਾ ਪਾਇਆ ਸੀ, ਮੱਝ ਲਿਆਣ ਦੋ, ਮੱਝ ਲਿਆਣ ਦੋ ਪਹਿਲਾਂ। ਤਾਈਆਂ ਤੇ ਮੱਝ ਨੂੰ ਰੋਲਾ ਪਾਇਆ ਸੀ ਇਹਨਾਂ ਨੇ ਸਾਰੇ ਟੱਬਰ ਨੇ ਹੀ।
ਪੁੱਤ, ਅੱਜ ਕੀ ਗੱਲ ਹੋਈ ਆ ਰਸੋਈ 'ਚ?
ਹੁਣ ਆ ਗਈ ਆ ਮੰਮੀ, ਕੋਈ ਗੱਲ ਵੀ ਨਹੀਂ ਹੋਈ।
ਤੂੰ ਨਾ ਪਨੀਰ ਬਣਾਉਂਦੀ ਓ, ਅਸੀਂ ਕਿਹੜਾ ਕਿ ਪਨੀਰ ਹੀ ਖਾਂਦੇ ਆ।
ਚੱਲ ਕੋਈ ਗੱਲ ਨਹੀਂ ਮੰਮੀ, ਛੱਡੋ ਇਹਨਾਂ ਗੱਲਾਂ ਦੀ, ਉਹਦਾ ਤਾਂ ਸੁਭਾਅ ਹੀ ਇਦਾਂ ਦਾ ਵਾ।
ਨਹੀਂ ਨਾ, ਜਿਹੜਾ ਬੰਦਾ ਜਿੱਦਾਂ ਦਾ ਹੋਵੇ ਉਦਾਂ ਦਾ ਵਰਤ ਲਈਦਾ ਹੁੰਦਾ ਵਾ।
ਵਰਤ ਲਈਦਾ ਮੰਮੀ, ਜੇ ਮੈਂ ਉਹਦੇ ਵਰਗੀ ਹੋ ਜਾਣਾ ਤੇ ਰੋਜ਼ ਘਰ 'ਚ ਕਲੇਸ਼ ਹੀ ਪਿਆ ਰਵੇ। ਨਾਲੇ ਤੈਨੂੰ ਪਤਾ ਮੈਨੂੰ ਤੇ ਬਹੁਤੇ ਵਾਲ ਫਰੇਬ ਆਉਂਦੇ ਨਹੀਂ ਆ। ਚੱਲ ਜੇ ਉਹਨੇ ਕਹਿਤਾ ਵਾ ਤੇ ਨਹੀਂ ਬਣਾਉਂਦੇ, ਕੋਈ ਗੱਲ ਨਹੀਂ।
ਨਹੀਂ, ਜੇ ਆਪਣਾ ਸੋਚ ਕੇ ਕੰਮ ਕਰੀਦਾ ਹੁੰਦਾ ਵਾ, ਨਿਆਣਿਆਂ ਵਾਲਾ ਕੰਮ ਨਹੀਂ ਕਰੀਦਾ ਹੁੰਦਾ।
ਚੱਲ ਕੋਈ ਗੱਲ ਨਹੀਂ, ਚੱਲ ਮੈਂ ਰੋਟੀ ਲਿਆਉਣੀ ਆ, ਕਹਿ ਜੋ ਰਾਇਤਾ ਬਣਿਆ ਵਾ।
ਨਹੀਂ, ਰੋਟੀ ਨਹੀਂ ਕੀ ਖਾਣੀ, ਰਹਿਣ ਦੇ ਰੋਟੀ ਹੁਣ।
ਚੱਲ ਮੰਮੀ ਕੋਈ ਨਹੀਂ, ਰੋਟੀਆਂ ਤੇ ਦੋ ਖਾਣੀਆਂ ਪੈਣੀਆਂ, ਢਿੱਡ ਨੂੰ ਤੇ ਝਲੋਕਾ ਦੇਣਾ ਹੀ ਪੈਣਾ ਵਾ। ਜੇ ਮੈਂ ਇਹਦੇ ਨਾਲ ਲੜ ਕੇ ਰੋਟੀ ਨਾ ਖਾਵਾਂ ਤੇ ਉਹ ਮੈਂ ਤੇ ਭੁੱਖੀ ਮਰ ਜਾ।
ਮਨ ਬੜਾ ਸੜਿਆ ਵਾ ਜਿਹੜੀਆਂ ਉਹਨੇ ਗੱਲਾਂ ਕੀਤੀਆਂ ਨੇ।
ਚੱਲ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਲੈ ਮੰਮੀ, ਇਹ ਗੱਲ ਤੇ ਤੁਹਾਡੀ ਠੀਕ ਆ, ਹੁਣ ਕਰਨੇ ਹੋ ਜਾਣਾ ਸਿਆਣੇ, ਸਾਨੂੰ ਹੋ ਜਾਣਾ ਲਾਗੋਂ ਆਸਰਾ। ਲੈ ਆ ਗਏ ਦੁੱਧ ਪਾ ਕੇ ਵੀ।
ਲੈ ਬੈਠੀਆਂ ਮਾਵਾਂ ਧੀਆਂ ਦੁੱਖ ਸੁੱਖ ਫੁੱਲਣ ਡੀਆਂ ਹੈ।
ਆਹੋ, ਇਹੋ ਹੀ ਆ ਕਿ ਮਾਵਾਂ ਧੀਆਂ ਦੇ ਇਹੋ ਹੀ ਹੁੰਦੇ ਰੋਣ ਝੁਣ ਕੇ ਮੁੱਕਦੇ ਹੀ ਨਹੀਂ ਆ।
ਆਈ ਹੈ।
ਚੱਲ ਵਧੀਆ ਵਾ।
ਹਾਂ, ਪਾਏ ਦੁੱਧ?
ਹਾਂ, ਪਾਇਆ ਦੁੱਧ।
ਚਲੋ ਚੰਗਾ ਹੋ ਗਿਆ।
ਤੇ ਆ ਪੰਜ ਹਜ਼ਾਰ ਰੁਪਇਆ ਦੁੱਧ ਦਿੱਤਾ ਹੀ ਉਹ।
ਪੰਜ ਹਜ਼ਾਰ ਰੁਪਈਆ ਦਿੱਤਾ ਵਾ?
ਹਾਂ, ਮੱਝ ਦੀ ਫੈਟ ਚੰਗੀ ਆ, ਰੇਟ ਵੀ ਚੰਗਾ ਲੱਗਾ ਦੁੱਧ ਦਾ।
ਚੱਲ ਚੰਗਾ ਹੋ ਗਿਆ।
ਮੱਝ ਬਹੁਤ ਸੋਹਣੀ ਮਿਲੀ ਸਾਨੂੰ।
ਆਹ ਮੱਝ ਤੇ ਚੰਗੀ ਪੈ ਗਈ ਆ।
ਹੂੰ।
ਚੱਲ ਵਧੀਆ ਹੋ ਗਿਆ, ਚੱਲ ਇੰਨੀ ਕੁ ਆਮਦਨ ਘਰ ਆਉਣ ਲੱਗ
ਇਹ ਆ ਵੀ ਫੈਟ ਨਾਲ ਪੈਸੇ ਚਾਰ ਬਣ ਜਾਂਦੇ ਆ।
ਆਮਦਨ ਆਉਣ ਲੱਗ ਪਈ ਘਰ ਮਸਾ।
ਆ ਚੱਲ ਤੇ ਸੌਦਾ ਹੀ ਆ ਘਰ ਦਾ ਹੋਊਗਾ।
ਆਹ ਸੌਦਾ ਤੇ ਘਰ ਦਾ ਹੋਊ।
ਹੂੰ, ਖਰਚਾ ਪਾਣੀ ਚੱਲੂ ਆਪਣੇ ਚੁੱਲ੍ਹੇ ਦਾ।
ਚੱਲ ਠੀਕ ਆ, ਮੈਂ ਅੰਦਰ ਰੱਖ ਲਾਂ ਪੈਸੇ।
ਜਾ ਰੱਖ ਲਾ। ਹੋਰ ਬੀਬੀ ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ ਜੀ, ਹਾਂਜੀ।
ਚਲੋ ਵਧੀਆ। ਹੋਰ ਸੁਣਾਓ ਤੁਸੀਂ, ਸਿਹਤਾਂ ਕਿੱਦਾਂ ਕਾਇਮ ਆ?
ਠੀਕ ਠਾਕ, ਆਪਣੀਆਂ ਸੁਣਾਓ ਤੁਸੀਂ।
ਚਲੋ ਵਧੀਆ। ਦਵਾਈ ਦਵਾਈ ਖਾਂਦੇ ਹੋ ਨਾ?
ਹਾਂਜੀ, ਦਵਾਈ ਤੇ ਖਾਣੀ ਪੈਣੀ ਆ ਹੁਣ।
ਹਾਂ, ਨਹੀਂ ਦਵਾਈ ਖਾਂਦੇ ਆ ਬੰਦਾ ਤੁਰਿਆ ਫਿਰੇ ਇੰਨਾ ਹੀ ਬੜਾ ਹੁੰਦਾ ਨਾ।
ਹਾਂ, ਦਵਾਈ ਤੇ ਖਾਣੀ ਪੈਣੀ ਹੁਣ।
ਹਾਂ, ਹੋਰ ਨਵਾਂ ਕੀ ਕਰਦੀਆਂ ਅੱਜ ਕੱਲ?
ਹਾਂਜੀ, ਏਦਾਂ ਹੀ ਆ।
ਸੇਵਾ ਪਾਣੀ ਕਰਦੀਆਂ ਵਾ?
ਬੜਾ ਸੇਵਾ ਪਾਣੀ ਕਰਦੀਆਂ ਇਹ ਹੋਈ ਹਾਂ, ਸੇਵਾ ਪਾਣੀ ਪਿੱਛੇ।
ਚੱਲ ਵਧੀਆ, ਸ਼ੁਕਰ ਆ ਭਈ। ਇਹੋ ਹੁੰਦਾ ਵਾ ਬਈ ਬਜ਼ੁਰਗਾਂ ਨੂੰ ਵੀ ਨਵਾਂ ਧੀਆਂ ਪ- ਚਾਹ ਪਾਣੀ ਪੁੱਛਣਾ ਨਾ, ਬਹੁਤ ਵਧੀਆ ਗੱਲ ਆ ਨਾ।
ਵੇਖਾਂ ਕਿੱਦਾਂ ਉਹਦੇ ਹੱਥ ਤੇ ਪੈਸੇ ਧਰਨ ਡਿਆ ਵਾ। ਜਦੋਂ ਮੱਝ ਲਿਆਉਣੀ ਸੀ ਉਦੋਂ ਪੈਸੇ ਦੇਣ ਨੂੰ ਅਹੀਂ, ਤੇ ਹੁਣ ਉੱਥੋਂ ਲਿਆਣ ਕੇ ਸਿੱਧੇ ਉਹਦੇ ਹੱਥ ਤੇ ਧਰ ਦਿੰਦਾ ਆ। ਕੋਈ ਨਹੀਂ, ਰਹਿਣ ਦੇ, ਮੈਂ ਤੁਹਾਡੀ ਜੇਬ 'ਚ ਵੀ ਨਹੀਂ ਦਿੰਦੀ। ਵੇਖੀ ਸਹੀ ਮੈਂ ਕਿੱਦਾਂ ਕਢਾਉਣੀ ਆ ਪੈਸੇ। ਤੇ ਮੈਂ ਵੀ ਪੈਸੇ ਨਾ ਕਢਾਏ ਤੇ ਮੈਨੂੰ ਪੂਜਾ ਕਿਹਨੇ ਕਹਿਣਾ ਵਾ। ਤੁਹਾਨੂੰ ਮੈਂ ਦੱਸਦੀ ਆ ਕਿੱਦਾਂ ਜੇਬ 'ਚੋਂ ਪੈਸੇ ਨਿਕਲਦੇ ਆ ਹੁਣ।
ਹੈਲੋ, ਹਾਂਜੀ ਭਾਅ ਜੀ। ਹਾਂ, ਕੋਈ ਨਹੀਂ, ਫਿਕਰ ਨਾ ਕਰੋ, ਆ ਜਾਊਂਗਾ ਮੈਂ ਕੱਲ੍ਹ, ਕੋਈ ਨਹੀਂ, ਟਾਈਮ ਨਾਲ ਆ ਜਾਊਂਗਾ। ਹਾਂ, ਠੀਕ ਆ। ਚਲੋ ਠੀਕ ਆ, ਫਿਰ ਬਾਅਦ 'ਚ ਕਰਦਾ ਗੱਲ। ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਅੜਿਓ ਗਰਮੀ ਬੜੀ ਹੋ ਗਈ ਆ, ਮੌਸਮ ਬਦਲ ਗਿਆ ਵਾ। ਆ ਸਿਲਕੀ ਜੇ ਸੂਟ ਪਾਈ ਫਿਰਨ ਡਈ ਆ ਮੈਂ, ਨਾ ਚੁੰਨੀਆਂ ਹੀ ਠਹਿਰਦੀਆਂ ਸਿਰ ਤੇ।
ਹੂੰ।
ਤੇ ਮੈਂ ਕਹਿੰਦੀ ਆ ਮੈਨੂੰ ਥੋੜੇ ਜਿਹੇ ਪੈਸੇ ਦਿਓ ਹਾਂ, ਤੇ ਮੈਂ ਕਾਟਨ ਦੇ ਸੂਟ ਹੀ ਦੋ ਚਾਰ ਬਣਾ ਲਿਆਵਾਂ ਗਰਮੀਆਂ ਵਾਸਤੇ।
ਪੈਸੇ ਯਾਰ ਤੈਨੂੰ ਪਤਾ ਤਾਂ ਹੈ, ਤਾਜ਼ਾ ਤਾਜ਼ਾ ਖਰਚਾ ਹੋਇਆ ਮੱਝ ਲਈ ਆ, ਤੈਨੂੰ ਪਤਾ ਹੀ ਅਜੇ, ਤੇ ਮੈਂ ਪੈਸੇ ਕਿੱਥੋਂ ਦੇਵਾਂ ਅਜੇ ਤੈਨੂੰ?
ਨਹੀਂ, ਤੁਸੀਂ ਮੈਨੂੰ ਪੈਸੇ ਦੇਣ ਨੂੰ ਤੇ ਫੜ ਬੜੀ ਛੇਤੀ ਨਾ ਕਰਤੀ ਆ, ਤੇ ਉੱਥੇ ਤੇ ਮੱਝ ਦੀ ਗੱਲ ਹੋਈ ਉਦੋਂ ਤੇ ਫਟਾਫਟ ਕੱਢ ਕੇ ਕਹਿਤਾ ਸੀ ਨਹੀਂ ਮੈਂ ਦੇ ਦੂੰਗਾ, ਮੈਂ ਪਾ ਦੂੰਗਾ ਮੱਝ 'ਚ ਪੈਸੇ। ਤੇ ਮੇਰੇ ਦੋਵਾਂ ਸੂਟਾਂ ਜੋਗੇ ਪੈਸੇ ਨਹੀਂ ਹੈਗੇ ਤੁਹਾਡੇ ਕੋਲ। ਅਗਲੇ ਨੇ ਪੰਜ ਹਜ਼ਾਰ ਰੁਪਇਆ ਲਿਆ ਕੇ ਨਾ ਹੁਣੇ ਆਪਣੀ ਜਨਾਨੀ ਦੇ ਹੱਥ ਤੇ ਧਰਤਾ ਵਾ। ਤੇ ਜੇ ਹੁੰਦਾ ਉਹਨੂੰ ਪ- ਮਾੜਾ ਮੋਟਾ ਲਿਆ ਦੇ ਤੇ ਉਹਨੇ ਮੈਨੂੰ ਮੱਝ ਲੈ ਕੇ ਦਿੱਤੀ, ਉਹਨੇ ਪੈਸੇ ਪਾਏ ਤੇ ਤੁਹਾਡੇ ਹੱਥ ਤੇ ਧਰਦਾ ਹਾਂ ਫਿਰ ਪੈਸੇ ਲਿਆਣ ਕੇ।
ਉਹ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਮੇਰੀ ਤਨਖਾਹ ਵੀ ਤੈਨੂੰ ਪਤਾ ਥੋੜ੍ਹੀ ਆ, ਮਸਾਂ ਮਸਾਂ ਗੁਜ਼ਾਰਾ ਹੀ ਚੱਲਣ ਡਿਆ ਅਜੇ।
ਮੈਨੂੰ ਹੈ ਗੱਲਾਂ ਦਾ ਨਹੀਂ ਪਤਾ ਹੈਗਾ, ਜਾਂ ਮੈਨੂੰ ਉਹਦੇ ਕੋਲ ਪੈਸੇ ਲੈ ਕੇ ਦੇ, ਠੀਕ ਆ, ਤੇ ਨਹੀਂ ਤੇ ਆਪਣੀ ਜੇਬ ਚੋਂ ਕੱਢ। ਮੈਨੂੰ ਸੂਟ ਚਾਹੀਦੇ ਆ, ਮੈਨੂੰ ਹੋਰ ਕੋਈ ਗੱਲ ਨਾਲ ਕੋਈ ਮਤਲਬ ਨਹੀਂ ਹੈਗਾ। ਨਾਲੇ ਭਰਾ ਦੀਆਂ ਹਮਾਇਤਾਂ ਘੱਟ ਕਰਿਆ ਕਰੋ, ਉਹਨਾਂ ਦਾ ਸਾਥ ਦੇਣ ਨੂੰ ਤੁਸੀਂ ਚੰਗੇ ਭਲੇ ਹੋ। ਮੈਂ ਇੱਕ ਸੂਟ ਮੰਗ ਲਿਆ ਤੇ ਮੇਰੇ ਤੇ ਤੁਸੀਂ ਸਿਰ ਦੇ ਵਾਲਾਂ ਨੂੰ ਪੈਣ ਡੇ ਹੋ।
ਭਰਾ ਦੀ ਗੱਲ ਨਹੀਂ, ਸਾਂਝਾ ਘਰ ਆ, ਬੜਾ ਕੁਝ ਸੋਚਣਾ ਪੈਂਦਾ ਵਾ। ਜੇ ਮੈਂ ਚਾਲੀ ਹਜ਼ਾਰ ਪਾਇਆ ਤਾਂ ਪੰਜਾਹ ਉਹਨੇ ਪਾਇਆ ਵੀ ਆ ਨਾਲੇ।
ਮੈਨੂੰ ਆਹ ਗੱਲ ਦਾ ਨਹੀਂ ਪਤਾ ਹੈਗਾ, ਠੀਕ ਆ। ਅਸੀਂ ਕਿਹੜਾ ਦੁੱਧ ਪੀਣ ਡੇ ਆ, ਨਾ ਹੀ ਤਾਂ ਦੁੱਧ ਦੇ ਲਾਗੇ ਨਹੀਂ ਜਾਂਦੇ। ਅਗਲੀ ਬਣਾ ਬਣਾ ਪਨੀਰ ਆਪਣੀ ਮਾਂ ਨੂੰ ਖਵਾਉਣ ਡਈ ਆ, ਸਾਨੂੰ ਕੀ ਮਿਲਣਾ ਵਿੱਚੋਂ? ਕੀ ਪਤਾ ਮਗਰੋਂ ਵੀ ਉਹਨੇ ਕਿੰਨੀ ਵਾਰੀ ਬਣਾਇਆ ਕਿ ਨਹੀਂ ਬਣਾਇਆ। ਉਹ ਤੇ ਮੈਂ ਹੁਣ ਜਾ ਕੇ ਵੇਖਿਆ ਰਸੋਈ 'ਚ, ਚੰਗੀ ਭਲੀ ਮੈਂ ਸਬਜ਼ੀ ਵੀ ਬਣਾਈ ਦੀ, ਰਾਇਤਾ ਵੀ ਬਣਾਏ ਦਾ, ਅਗਲੀ ਫੇਰ ਪਨੀਰ ਧਰ ਕੇ ਬੈਠੀ ਦੀ।
ਉਹ ਚੱਲ ਕੋਈ ਗੱਲ ਨਹੀਂ, ਰਲ ਮਿਲ ਕੇ ਚੱਲੀਦਾ ਹੋਈਦਾ ਵਾ।
ਮੇਰੇ ਕੋਲ ਰਲ ਮਿਲ ਕੇ ਨਹੀਂ ਏਦਾਂ ਚੱਲਿਆ ਜਾਣਾ ਹੈਗਾ। ਇਹ ਕਾਣੀ ਵੰਡ ਮੈਨੂੰ ਚੰਗੀ ਨਹੀਂ ਲੱਗਦੀ ਹੈਗੀ।
ਹੂੰ।
ਮੇਰੀ ਕੁੜੀ ਨੂੰ ਤੇ ਲਾਗੋਂ ਕਹਿੰਦੇ ਨਹੀਂ ਹੈਗੇ ਵੀ ਆ ਜਾ ਹਾਂ ਤੂੰ ਵੀ ਖਾ ਲਾਂ ਕੁਛ। ਆਪਣੇ ਆਪ ਮੈਂ ਭੇਜਦਾ ਤੇ ਭੇਜਦਾ। ਪਤਾ ਨਹੀਂ ਤੁਹਾਡਾ ਹਿਸਾਬ ਕਿਤਾਬ ਕੀ ਆ। ਮੈਨੂੰ ਪੈਸੇ ਲੈ ਕੇ ਦਿਓ ਜਿੱਦਾਂ ਮਰਜ਼ੀ ਉਹਨਾਂ ਕੋ।
ਕੁਛ ਨਹੀਂ ਹਾਲੇ ਜਨਾਨੀ ਦਾ। ਪੰਜ ਹਜ਼ਾਰ ਕਰਕੇ ਹੀ ਆ ਗਿਆ, ਇਹਨੂੰ ਸੂਟਾਂ ਦੀ ਤੇ ਆਖਰੀ ਆ ਗਈ ਆ ਤੇ ਮੈਨੂੰ ਪਹਿਲਾਂ ਲਿਆ ਕੇ ਦੇ ਦੇ ਸੂਟ ਇਹ। ਹੋਰ ਭਾਜੀ ਦੁੱਧ ਦਾ ਹਿਸਾਬ ਕਰਨ ਦੇ ਜੇ?
ਨਹੀਂ, ਦੁੱਧ ਦਾ ਵੀ ਆ, ਦੁੱਧ ਦਾ ਘਰ ਦਾ ਸੌਦਾ ਲਿਆਉਣਾ ਭਲੇ ਹੰਡਿਆ ਪਰਚੀ ਤੇ ਸਮਾਨ ਮੈਂ ਲੈ ਲੈਣ ਤੇ ਬਾਅਦ ਚ ਲੈ ਆਵਾਂਗੇ ਨਾਲ ਹੀ ਹਨਾ।
ਅੱਛਾ ਅੱਛਾ। ਤੇ ਮਿਲੇ ਪੈਸੇ ਕੋਲ ਡੇਅਰੀ ਤੋਂ?
ਮਿਲਿਆ ਵਾ ਪੰਜ ਹਜ਼ਾਰ ਮਿਲਣ ਦਾ।
ਅੱਛਾ, ਲਿਆਂਦਾ ਵਾ।
ਹੂੰ।
ਤੇ ਉਹ ਨਾ ਪੂਜਾ ਕਹਿਣ ਡਈ ਮੈਂ ਲਿਆਉਣੇ ਕੱਪੜੇ ਤੇ ਚਾਹੀਦੇ ਪੈਸੇ ਥੋੜੇ ਜਿਹੇ।
ਅੱਛਾ, ਕੋਈ ਗੱਲ ਨਹੀਂ, ਲੈ ਆਓ।
ਅੱਛਾ।
ਚੱਲ ਜਾਂ ਦੋਵੇਂ ਨੇ ਕੱਪੜੇ ਲੈ ਆਉਣ ਤੇ ਦੋ ਹਜ਼ਾਰ ਦਾ ਤੇ ਚੋਂ ਖਲ ਖੁਲ ਆਣੀ ਆ ਤੇ ਤਿੰਨ ਹਜ਼ਾਰ ਬਚਣਾ ਵਾ।
ਚਲੋ ਠੀਕ ਅੱਛਾ। ਠੀਕ ਹੈ, ਚਲੋ ਮੈਂ ਫਿਰ ਮੈਂ ਲੈ ਆਉਣਾ ਕੱਪੜੇ ਫਿਰ ਹੈਂ।
ਆ ਲੈ ਜਾਓ, ਕੋਈ ਨੀ, ਲੈ ਆਓ ਕੱਪੜੇ, ਕੋਈ ਨਹੀਂ, ਕੋਈ ਨੀ, ਜਾਓ।
ਠੀਕ ਹੈ ਜੀ। ਚਲੋ ਠੀਕ। ਅਹ ਵੀਰ ਮਿਲਿਆ ਸੀ ਤੇ ਕਹਿੰਦਾ ਤਿੰਨ ਹਜ਼ਾਰ ਰੁਪਈਆ ਹੈਗਾ ਵਾ ਤੇ ਲੈ ਆਓ ਤੁਸੀਂ ਸੂਟ।
ਤਿੰਨ ਹਜ਼ਾਰ ਰੁਪਇਆ?
ਹੂੰ।
ਨਾਲੇ ਲੈ ਆਇਓ ਸੂਟ ਦਾ ਕੀ ਮਤਲਬ? ਤਿੰਨ ਹਜ਼ਾਰ ਤੇ ਤਾਂ ਮੇਰਾ ਹੀ ਇਕੱਲੀ ਦਾ ਸਰਨਾ ਆ, ਲੈ ਕੌਣ ਆਏ ਨਾਲ?
ਉਹ ਪੂਜਾ ਤੈਨੂੰ ਪਤਾ ਹੁਣ ਹੱਥ ਟੈਟ ਵਾ ਤੇ ਦੋਵੇਂ ਜਣੇ ਰਲ ਮਿਲ ਕੇ ਸਾਰ ਲਓ, ਕੋਈ ਗੱਲ ਨਹੀਂ ਹੁਣ।
ਸਾਰ ਕਿੱਦਾਂ ਲੋ? ਨਾਲੇ ਉਹ ਤੇ ਪਹਿਲੀ ਗੱਲ ਤੇ ਪੰਜ ਹਜ਼ਾਰ ਰੁਪਇਆ ਲੈ ਕੇ ਆਇਆ ਸੀ।
ਉਹ ਪੰਜ ਹਜ਼ਾਰ ਲੈਂਦਾ ਸੀ ਨਾ ਤੇ ਦੋ ਹਜ਼ਾਰ ਦੀ ਉਹਨੇ ਖੱਲ ਲੈਂਦੀ ਆ ਤੇ ਤਿੰਨ ਹਜ਼ਾਰ ਬਚਿਆ ਮਗਰੋਂ, ਤੇ ਤਿੰਨ ਹਜ਼ਾਰ ਦੇ ਤੁਸੀਂ ਸਾਰ ਲਓ ਦੋਵੇਂ ਜਣੇ ਆਪਸ ਵਿੱਚ, ਫਿਰ ਕੀ ਹੋ ਗਿਆ?
ਮੈਂ ਤਿੰਨ ਹਜ਼ਾਰ ਤੇ ਸਾਰਨਾ ਤੇ ਉਹ ਆਪਣੇ ਪੱਲਿਓਂ ਨਹੀਂ ਖਾ ਲਿਆ ਸਕਦਾ। ਜ਼ਰੂਰੀ ਥੋੜੀ ਡੇਅਰੀ ਤੋਂ ਪੈਸੇ ਲਿਆ ਕੇ ਤੇ ਫੇਰ ਹੀ ਖਾ ਲਾਉਣੀ ਆ, ਅੱਗੇ ਨਹੀਂ ਖਾ ਪਾਉਂਦੇ।
ਉਹ ਉਹ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਤਿੰਨ ਹਜ਼ਾਰ ਦੇ ਮੇਰੇ ਇਕੱਲੀ ਦੇ ਆਉਣੇ ਕੱਪੜੇ, ਨਾਲ ਨੂਲ ਨਹੀਂ ਮੇਰੇ ਕਿਸੇ ਦੇ ਵੀ ਆਉਣੇ, ਵੱਖਰੇ ਲਿਆ ਕੇ ਦੋ ਉਹਨਾਂ ਨੂੰ।
ਚੱਲ ਹੁਣ ਇੰਨੀ ਜਿੱਦ ਨਹੀਂ ਕਰੀਦੀ ਹੋਈ ਜੀ, ਐਤਕੀ ਦੀ ਵਾਰੀ ਸਾਰ ਲਓ, ਅਗਲੀ ਵਾਰ ਮੈਂ ਤੇਰੇ ਨਾਲ ਜਾ ਕੇ ਨਾ ਫਿਰ ਬਣਾ ਲਿਆਉਂਗਾ ਸੂਟ।
ਵੇਖ ਲਓ ਫਿਰ ਮੁੱਕਰਿਓ ਨਾ।
ਉਹਨਾਂ ਨੇ ਮੁੱਕਰਨਾ ਕਿਹੜੀ ਗੱਲੋਂ?
ਉਹ ਨਾ ਇਹ ਅਗਲੀ ਵਾਰੀ ਨੂੰ ਫੇਰ ਕੋਈ ਵਿੱਚ ਵਾਂਝਾ ਡਾ ਦੇਣ।
ਉਹਨਾਂ ਨੇ ਕੋਈ ਨਹੀਂ, ਮੈਂ ਬਣਾ ਲਿਆਉਂਗਾ ਤੇਰੇ ਨਾਲ ਜਾ ਕੇ।
ਆਹੋ, ਹੋਰ ਨਾ ਕੋਈ ਵੰਗਾਰ ਪਾ ਦੇਣਾ ਹੁਣ ਵੀ ਹੁਣ ਉਹ ਲੈ ਆਈਏ ਤੇ ਉਹ ਲੈ ਆਈਏ।
ਕੋਈ ਨਹੀਂ, ਕੋਈ ਨੀ, ਬਣਾ ਦੂੰਗਾ ਮੈਂ ਤੈਨੂੰ।
ਨਾਲੇ ਤੁਸੀਂ ਤਨਖਾਹ ਲਿਆ ਕੇ ਸਿੱਧੀ ਮੇਰੇ ਹੱਥ ਤੇ ਫੜਾਇਆ ਕਰੋ ਹੁਣ।
ਚੱਲ ਠੀਕ ਆ ਫਿਰ, ਉਦੋਂ ਦੀ ਉਦੋਂ ਵੇਖਾਂਗੇ।
ਹੱਦ ਹੀ ਹੋ ਗਈ ਐ ਮੈਂ ਕੰਨੀ ਆ ਬੰਦੇ ਦੀ ਵੀ। ਉਦੋਂ ਦੀ ਉਦੋਂ ਵੇਖਾਂਗੇ, ਉਦੋਂ ਨੂੰ ਉਹਨਾਂ ਨੇ ਹੋਰ ਕੋਈ ਵਿੱਚ ਲਿਆ ਕੇ ਟੰਗ ਫਸਾ ਦੇਣੀ ਆ ਜਾਂ ਹੁਣ ਆਹ ਕੰਮ ਕਰ ਲਈਏ, ਉਹ ਫੇਰ ਮੇਰੇ ਹੱਥੋਂ ਗੇਮ ਨਿਕਲ ਜਾਣੀ ਆ। ਇਹ ਮੈਨੂੰ ਨਾ ਕੋਈ ਹੋਰ ਹੀ ਸਕੀਮ ਲਾਉਣੀ ਪੈਣੀ ਆ, ਇਹ ਨਹੀਂ ਗੱਲ ਬਣਨੀ ਏਦਾਂ, ਉਹਨਾਂ ਕੋ ਕਰਨਾ ਹੀ ਪੈਣਾ ਹੁਣ।
ਸਬਜ਼ੀ ਬਣਾਉਣ ਲੱਗੇ?
ਹਾਂ, ਸਬਜ਼ੀ ਬਣਾਉਣ।
ਕਾਦੀ?
ਸ਼ਿਮਲਾ ਮਿਰਚਾਂ ਦੀ।
ਚਲ ਬਣਾ ਲਓ। ਤੋ ਗੱਲ ਸੁਣ, ਏਦਾਂ ਵਾ ਵੀ ਜਿਹੜੇ ਤੈਨੂੰ ਦਿੱਤਾ ਨੀ ਕੱਲ ਪੰਜ ਹਜ਼ਾਰ ਲੈ ਕੇ ਦੋਧੀ ਕੋਲੋਂ, ਉਹ ਚੋਂ ਤਿੰਨ ਹਜ਼ਾਰ ਰੁਪਏ ਲੈ ਜਾਓ ਤੇ ਪੂਜਾ ਨਾਲ ਲਾ ਕੇ ਤੇ ਕੱਪੜੇ ਬਣਾ ਲਿਆਓ ਜਾ ਕੇ।
ਹਾਂ। ਹਾਂ। ਕੱਪੜੇ ਕੀ ਕਰਨੇ ਆ? ਆ ਵੇਖ ਗਰਮੀਆਂ ਵਾਲੇ ਹੈ ਹੀ ਆ, ਚੰਗੇ ਭਲੇ ਆ ਜੇ, ਪਿਛਲੀਆਂ ਗਰਮੀਆਂ 'ਚ ਤੇ ਬਣਾਏ ਸੀਗੇ।
ਉਹ ਨਹੀਂ, ਪੂਜਾ ਆਂਦੀ ਵੀ ਗਰਮੀਆਂ ਦੇ ਕੱਪੜੇ ਆਨੀ ਆ ਤੇ ਜਾ ਕੇ ਬਣਾਉਣੇ, ਤੇ ਮੈਂ ਕਿਹਾ ਤੂੰ ਵੀ ਨਾਲ ਜਾ, ਤੂੰ ਬਣਾ ਲਿਆ।
ਨਹੀਂ ਭਾਜੀ ਮੇਰੀ ਗੱਲ ਸੁਣੋ, ਇਹਨਾਂ ਨੂੰ ਨਾਲ ਕਿੱਥੇ ਤਿਆਰ ਕਰੀ ਜਾਣ ਡੇ ਆ ਹੈ? ਉਹ ਨਾਲੇ ਕਹੀ ਜਾਣ ਡਈ ਮੇਰੇ ਕੋਲ ਹੈਗੇ ਆ। ਮੈਂ ਵੇਖੋ ਸਿਲਕ ਦੇ ਸੂਟ ਪਾਏ ਦੇ ਆ ਹੈ, ਉਹ ਕਹਿੰਦੀ ਮੇਰੇ ਕੋਲ ਕੱਪੜੇ ਹੈਗੇ। ਤੁਸੀਂ ਪਾਈ ਜਾਓ ਪੁਰਾਣੇ ਕੱਪੜੇ ਬਾਬਾ, ਮੈਂ ਤਾਂ ਨਹੀਂ ਪਾ ਸਕਦੀ ਤੇ ਨਾ ਮੈਂ ਪਾਉਣੇ ਹੀ ਆ। ਨਾਲੇ ਤੁਸੀਂ ਕਦੀ ਬਾਹਰ ਅੰਦਰ ਨਿਕਲੇ ਹੋਵੋ ਤਾਂ ਤੁਹਾਨੂੰ ਪਤਾ ਹੋਏ ਵੀ ਕੱਪੜੇ ਕਿੱਦਾਂ ਦੇ ਪਾਈਦੇ ਆ।
ਨਾ ਤੁਸੀਂ ਘਰੋਂ ਬਾਹਰ ਜਾਣਾ, ਜਾਣਾ ਤਾਂ ਮੈਨੂੰ ਪੈਂਦਾ ਵਾ, ਮੈਨੂੰ ਉਹ ਪਾ- ਪੁਰਾਣੇ ਜੇ ਪਾ ਕੇ ਜਾਣਾ ਪੈਂਦਾ ਮੁੜ ਕੇ। ਨਾਲੇ ਮੈਂ ਇਹਨਾਂ ਨੂੰ ਨਹੀਂ ਨਾਲ ਖੜਨਾ ਹੈਗਾ, ਨਾ ਮੈਂ ਪਾਏ ਪਹਿਲਾਂ ਏਦਾਂ ਦੇ ਕੱਪੜੇ ਕਦੀ ਤੇ ਨਾ ਮੈਂ ਪਾਉਣੇ ਹੁਣ, ਠੀਕ ਆ? ਤੇ ਨਾਲੇ ਭਾਜੀ ਮੈਂ ਇਹਨਾਂ ਨੂੰ ਨਾਲ ਨਹੀਂ ਖੜਨਾ ਹੈਗਾ। ਮੰਮੀ ਆਏ ਤੇ ਮੰਮੀ ਦੇ ਲਾਗੇ ਕਿੰਨੇ ਰਹਿਣਾ ਵਾ? ਵਿਚਾਰੇ ਨੂੰ ਸੌ ਗੱਲਬਾਤ, ਚਾਹ ਪਾਣੀ, ਰੋਟੀ, ਕਿੰਨੇ ਕੰਮ ਹੁੰਦੇ ਘਰ 'ਚ। ਇਹਨਾਂ ਨੇ ਵੀ ਨਾਲ ਚੱਲ ਜਾਣਾ, ਮਗਰੋਂ ਨਿਆਣੇ ਆਉਣ ਵਾਲੇ ਹੋ ਜਾਣੇ ਆ। ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ। ਮੈਂ ਤੁਹਾਡੇ ਲਈ ਆਪੇ ਹੀ ਲੈ ਆਵਾਂਗੀ ਸੂਟ ਜਿੱਦਾਂ ਦੇ ਲਿਆਉਣੇ, ਤੁਸੀਂ ਮੈਨੂੰ ਰੰਗ ਦੱਸ ਦਿਓ।
ਉਹ ਨਹੀਂ ਪੂਜਾ, ਉਹ ਗੱਲ ਨਹੀਂ ਆ, ਤੂੰ ਗੁੱਸਾ ਕਰ ਗਈ ਆ। ਮੈਂ ਤਾਂ ਆਖਿਆ ਚੱਲ ਦੋਵੇਂ ਜਣੇ ਚੱਲ ਜੂਗੇ ਤੁਸੀਂ ਤੇ ਜਾ ਕੇ ਲੈ ਆਓਗੇ ਕੱਪੜੇ।
ਨਾ ਭਾਜੀ, ਗੁੱਸਾ ਮੈਂ ਕਾਹਦਾ ਕਰਨਾ ਵਾ? ਕੱਪੜੇ ਬੜੇ ਕਿਤੇ ਮੈਂ ਉੱਥੇ ਗਾੜੀ ਟੈਚੀ ਭਰ ਕੇ ਲਿਆਉਣਾ ਵਾ। ਉਹ ਦੋ ਚਾਰ ਤੇ ਸੂਟ ਲਿਆਉਣੇ ਆ ਆਪਣੇ ਤੇ ਦੋ ਕੁ ਇਹਨਾਂ ਦੇ ਲੈ ਆਉਂਗੀ।
ਚੱਲ ਕੋਈ ਗੱਲ ਨਹੀਂ, ਤੂੰ ਲੜਨਾ।
ਇਹਨੇ ਕਿਹੜਾ ਮੇਰੇ ਸਿਰ ਤੇ ਪੰਡ ਰਖਾਉਣੀ ਆ ਜਾ ਕੇ ਉੱਥੇ।
ਚੱਲ ਚੱਲ ਕੋਈ ਗੱਲ ਨਹੀਂ ਪੂਜਾ, ਗਰਮ ਨਾ ਹੋ, ਤੂੰ ਜਾ ਕੇ ਲੈ ਆ, ਜਿੱਦਾਂ ਦੇ ਲੈ ਆਏਂਗੀ ਮੇਰੇ ਤੇ ਪਸੰਦ ਆ ਹੀ ਜਾਣੇ ਆ।
ਕੋਈ ਨਹੀਂ,
ਤਾਂ ਫਿਰ ਇਹਨਾਂ ਨੂੰ ਪਹਿਲਾਂ ਹੀ ਦੱਸ ਦਿਆ ਕਰੋ ਜੇ ਹਾਂ ਗੱਲ ਹੁੰਦੀ ਆ ਤੇ।
ਗਲਤੀ ਹੋ ਗਈ ਬਾਬਾ, ਮੈਂ ਨਹੀਂ ਦੱਸਦਾ। ਪੂਜਾ ਤਾਂ ਬਹੁਤ ਗਰਮ ਹੋ ਗਈ ਆ ਤੇ।
ਚੱਲ ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਇਦਾਂ ਦਾ ਵਾ। ਕੋਈ ਨਹੀਂ ਲੈ ਆਉਂਦੋ, ਉਹਨੇ ਕਿਹੜੇ ਮਾੜੇ ਲਿਆਉਣੇ ਆ, ਉਹ ਚੰਗੇ ਖਰੀਦ ਕੇ ਲਿਆਊਗੀ।
ਚੱਲ ਤੂੰ ਨਾ ਦਿਲ ਤੇ ਲਾਈ ਜਾਗਾ, ਗੁੱਸਾ ਨਾ ਕਰੀ ਕਿਸੇ ਗੱਲ ਦਾ, ਪੂਜਾ ਸੁਭਾਅ ਹੀ ਇਦਾਂ ਦਾ ਵਾ। ਕੋਈ ਗੱਲ ਨਹੀਂ।
ਮੈਂ ਨਹੀਂ, ਜੇ ਮੈਂ ਗੁੱਸਾ ਕਰਨ ਵਾਲੀ ਹੁੰਦੀ ਤੇ ਮੈਂ ਕਦੇ ਦਾ ਕਰ ਲੈਂਦੀ, ਮੈਂ ਨਹੀਂ ਉਹਦੀਆਂ ਗੱਲਾਂ ਦਾ ਗੁੱਸਾ ਕਰਦੀ।
ਆਹੋ, ਇਹ ਨਿੱਕੀਆਂ ਗੱਲਾਂ ਘਰਾਂ 'ਚ ਹੋ ਹੀ ਜਾਂਦੀਆਂ ਵਾ ਇਹੋ ਜਿਹੀਆਂ, ਹਨਾ।
ਹਾਂ ਹਾਂ, ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ ਡੰਗਰਾਂ ਨੂੰ ਪਾਣੀ ਡਾ ਲਓ।
ਹਾਂ, ਕੋਈ ਨੀ, ਮੈਂ ਕੰਮ ਕੁਮ ਵੇਖਣਾ, ਕੋਈ ਗੱਲ ਨਹੀਂ, ਤੂੰ ਕਰ ਲੈ ਸਬਜ਼ੀ ਬਣਾ ਲਾ।
ਹਾਂ, ਬਸ ਬਣਾ ਲੈਣੀ ਮੈਂ ਸਬਜ਼ੀ।
ਪੰਮੂ ਉਰੇ ਆ, ਮੇਰੀ ਗੱਲ ਸੁਣ ਜਰਾ ਕੁ।
ਹਾਂਜੀ ਮੰਮੀ ਦੱਸੋ।
ਆ ਜਾ।
ਹਾਂ ਦੱਸੋ।
ਉਹ ਕਿ ਤੇਰੇ ਨਾਲ ਵਿਤਕਰੇ ਪਾਉਂਦੀ ਆ?
ਕਿਹੜੀ ਗੱਲ ਦੇ?
ਆਂਦੀ ਲੀੜੇ ਮੈਂ ਆਪ ਲਿਆ ਕੇ ਦੇਣੀ ਆ, ਤੂੰ ਨਹੀਂ ਜਾ ਸਕਦੀ ਨਾਲ?
ਨਹੀਂ ਮੰਮੀ ਕੋਈ ਗੱਲ ਨਹੀਂ, ਉਹਨੂੰ ਹੁੰਦਾ ਮੈਂ ਆਪਣੇ ਮਨਪਸੰਦ ਦੇ ਲੈ ਆਉਂਗੀ ਤਾਂ ਕਰਕੇ।
ਉਹਨੇ ਆਪਣੀ ਮਨ ਪਸੰਦ ਦੇ ਲਿਆਉਣੇ, ਤੁਸੀਂ ਆਪਣੀ ਮਨ ਪਸੰਦ ਦੇ ਲਿਆਉਂਦੀ ਹੋ।
ਚੱਲ ਕੋਈ ਨਹੀਂ ਮੰਮੀ, ਉਹਨੇ ਲੈਣ ਤੇ ਮੈਂ ਲੈਣ ਤੇ ਇੱਕੋ ਹੀ ਗੱਲ ਵਾ।
ਐਨੀ ਭੋਲੀ ਨਾ ਬਣਿਆ ਕਰ ਨਾ, ਤੂੰ ਨਾ ਜਾਇਆ ਕਰ, ਆਪਣੀ ਪਸੰਦ ਦੇ ਖਰੀਦਿਆ ਕਰ ਚੀਜ਼, ਤੈਨੂੰ ਵੀ ਪਤਾ ਹੋਵੇ ਵੀ ਬਾਹਰੋਂ ਇਦਾਂ ਦੀ ਚੀਜ਼ ਮਿਲਦੀ ਆ।
ਚੱਲ ਕੋਈ ਨਹੀਂ, ਤੁਸੀਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਦਾ ਸੋਚੋ, ਆਪੇ ਲੈ ਆਉਣੇ ਉਹਨੇ।
ਨਹੀਂ।
ਅੱਧੀ ਦੀ ਮੇਰੀ ਗੱਲ ਸੁਣੋ, ਉਹ ਪੈਸੇ ਜਿਹੜੇ ਕਹਿ ਕੇ ਗਏ ਨਾ ਭਾਜੀ ਤਿੰਨ ਹਜ਼ਾਰ ਰੁਪਈਆ, ਉਹ ਮੈਨੂੰ ਫੜਾ ਦਿਓ ਤੇ ਮੈਂ ਚੱਲੀ ਆ।
ਦੇ ਦਿੰਨੀ ਆ, ਕੋਈ ਨਹੀਂ, ਲਿਆਉਣੀ ਮੈਂ ਅੰਦਰੋਂ।
ਆਹ ਜਾਓ ਛੇਤੀ ਲਿਆਓ, ਫਿਰ ਮੈਂ ਲੇਟ ਹੋਣ ਡਈ ਆ।
ਨਹੀਂ ਕੋਈ ਨਹੀਂ, ਲਿਆਉਣੀ।
ਆਉਣਾ ਵੀ ਆ ਮੁੜ ਕੇ ਮੈਂ ਟਾਈਮ ਨਾਲ।
ਲੈ ਪੂਜਾ।
ਤੇ ਉਹ ਨਾਲੇ ਮੈਂ ਕਿਹਾ ਮੇਰੀ ਗੱਲ ਸੁਣੋ, ਸਾਡੇ ਲਈ ਨਾ ਸ਼ਿਮਲਾ ਮਿਰਚ ਦੀ ਸਬਜ਼ੀ ਨਾ ਬਣਾਇਓ, ਠੀਕ ਆ? ਆਪਣੇ ਲਈ ਬਣਾ ਲਿਓ ਨਾ, ਮੇਰੀ ਕੁੜੀ ਨੇ ਖਾਣੀ ਆ ਉਹ, ਤੇ ਮੈਂ ਆਣ ਕੇ ਨਾ ਤੇ ਆਪੇ ਬਣਾ ਲੂੰਗੀ ਆਪਣੇ ਵਾਸਤੇ ਮਾਸਾ ਪਨੀਰ। ਤੇ ਦੁੱਧ ਜ਼ਿਆਦਾ ਖਰਾਬ ਨਾ ਕਰਿਓ, ਚਾਹਾਂ ਇਹਨਾਂ ਬਣਾਉਂਦੇ ਰਹੋ, ਮਗਰੋਂ ਮੈਂ ਆਣ ਕੇ ਪਨੀਰ ਬਣਾਉਣਾ ਉਹਦਾ। ਚੰਗਾ।
ਚੱਲ ਠੀਕ, ਚੰਗਾ।